ਲੈ ਵੀ ਆਪਣੇ ਭਾਈ ਨਵੀਨ ਨੇ ਝੋਟੀ ਦਵਾਈ ਆ ਆਪਾਂ ਨੂੰ ਪਹਿਲਣ ਖਰਕੀ, ਦੰਦੋਂ ਚੌਗੀ ਹੈ ਤੇ ਹੁਣ ਖਾਲੀ ਕਰ ਰੱਖੀ ਹੈ, ਫਿਰ ਵੀ ਦੁਬਾਰਾ ਤੋਂ ਹੁਣ ਘੰਟੇ ਬਾਅਦ ਫਿਰ ਬੱਚਾ ਛੱਡ ਲਿਆ, ਫਿਰ ਮਿਲ ਪਈ। ਆਹ ਫਰਕ ਹੈ ਹਰਿਆਣੇ ਦੀਆਂ ਮੈਸਾਂ ਦਾ। ਆਪਣੇ ਕਹਿ ਦਿੰਦੇ ਨੇ ਆ ਕੇ ਪਾਪੜੇ ਤੋਂ ਦਵਾਈਆਂ ਨੇ ਬਾਈ ਨੇ ਦੋ ਝੋਟੀਆਂ, ਇੱਕ ਉਧਰੋਂ ਦਵਾਈ ਹੈ, ਇੱਕ ਆਹ ਦਵਾਈ ਹੈ।
Reddu भाई बहुत असली झोटी है।
ਕੱਚੇ ਕਿੱਲਿਆਂ ਤੋਂ ਮੈਸਾਂ ਲਈਆਂ ਨੇ ਐਤਕੀ ਸਾਰੀਆਂ ਬਾਡੇ ਤੋਂ। ਆ ਦੇਖੋ ਕਿੰਨਾ ਦੁੱਧ ਉੱਪਰ ਨੇ ਬਾਈ ਇਹ ਨਵੀਨ?
खरकी देगी 15-16 किलो।
ਅੱਛਾ।
दो दंद है।
ਠੀਕ ਹੈ, ਦੋ ਦੰਦ ਹੈ, ਮੈਂ ਚਾਰ ਸਮਝ ਗਿਆ ਜੀ।
नहीं, दो दंद।
ਦੋ ਦੰਦ ਕੱਟੀ ਵਾਲੇ ਵੀ ਦੋ ਕੱਟੀਆਂ ਦਵਾਈਆਂ ਨੇ ਇਹਨੇ।
3 साल की हुई है।
ਹਾਂ, ਇੱਕ ਚੌਗੀ, ਇੱਕ ਇਹ ਦੁੱਗੀ। 3.5 ਸਾਲ ਦੀ ਤਾਈ ਕੇ ਕਹਿੰਦੀ 3.5 ਸਾਲ ਦੀ ਵਿਆਹੀ ਹੈ। ਸਾਰੀਆਂ ਕੱਚੇ ਕਿੱਲੇ ਤੋਂ ਮੈਂ ਲਈਆਂ ਨੇ ਐਤਕੀ ਤੁਰ ਫਿਰ ਕੇ। ਤਾਊ ਵੀ ਆ ਰਿਹਾ ਵਿੱਚ, ਇਹ ਤਾਊ ਤੋਂ ਲਈ ਹੈ। ਤੇ ਸ਼ਾਮ ਦੇ 7, 7:30 ਵੱਜ ਰਹੇ ਨੇ। ਇੱਕ ਝੋਟੀ ਘੱਟ ਦੀ ਤੀ, ਬਹੁਤ ਅਸਲ ਝੋਟੀ ਕੱਲ ਦੀ ਸੂਈ ਆ ਹਜੇ। ਆ ਝੋਟੀ ਲਈ ਆ ਪਾਪੜੇ ਤੋਂ, ਐਨ ਪਿਓਰ ਹਰਿਆਣੇ। ਆਪਾਂ ਕਹਿ ਦਿੰਦੇ ਆ ਹਰਿਆਣੇ ਦੀ ਮੈਂਸ, ਦੇਖੋ ਜਿੱਥੇ ਪੈਰ ਧਰ ਲਿਆ ਉੱਥੇ ਹੀ ਖੜੀ ਐ, ਸੁੰਨ ਹੋਈ ਜਮਾ। ਐ ਥੋੜੀ ਆ ਪੈਰ ਪੱਟ ਜੂਗੀ। ਬਹੁਤ ਅਸਲ ਝੋਟੀ ਐ। 20 ਕਿਲੋ ਦੁੱਧ ਦੇ, 20 ਕਿਲੋ ਦੁੱਧ, ਚਾਰ ਦੰਦ ਹੈ ਕੱਟੀ ਹਜੇ, ਨਵੀਂ ਕੱਟੀ ਐ, ਫੁੱਲ ਲੇਵੇ ਦੀ ਐ। ਮਗਰ ਕੱਟੀ ਐ, ਕੱਟਾ ਮਗਰ ਵੀ ਕੱਟੀ ਐ, ਫੁੱਲ ਲੇਵੇ ਦੀ ਕੱਟੀ ਐ। ਗਾੜੀ ਗੂੜੀ ਭੈਣ ਪਛਾੜੀ ਗੇੜਾ ਨਾ ਦੇ ਦੇ ਬਾਈ। ਦੇਖ, ਬਹੁਤ ਸਾਫ ਸੁਥਰੀ ਚੰਗੀ ਕੱਟੀ ਆ। ਚਾਰੇ ਥਣ ਗੁੱਟ ਗੁੱਟ ਤੇ, ਗਿੱਠ ਗਿੱਠ ਦੇ ਥਣ ਪਏ ਨੇ ਚਾਰੇ, ਚਾਰ ਦੰਦ ਕੱਟੀ ਐ, ਪਹਿਲਣ ਫੁੱਲ ਲੇਵੇ ਦੀ ਕੱਟੀ ਐ। ਭੱਜ ਗਿਆ। ਖੰਭ ਲੈ ਜਾਣਾ ਯਾਰ। ਦੇਖ ਮੋਰ। ਆਪਣੇ ਬਹੁਤ ਬੰਦੇ ਇਹ ਕਹਿੰਦੇ ਨੇ ਬਈ ਤੂੰ ਸਾਰਾ ਦਿਨ ਹਰਿਆਣਾ ਹਰਿਆਣਾ ਕਰੀ ਜਾਂਦਾ, ਹਰਿਆਣਾ ਹਰਿਆਣਾ ਕਰੀ ਜਾਂਦਾ। ਇਹੋ ਜਿਹੀ ਜਗ੍ਹਾ ਆਪਾਂ ਆਪਦੇ ਘਰ ਵਾਸਤੇ ਰਹਿਣ ਨੂੰ ਬਣਾਉਂਦੇ ਹਾਂ, ਜਿਹੇ ਜਿਹੇ ਪਸ਼ੂਆਂ ਦੀ ਬਣਾਉਂਦੇ ਨੇ। ਕਿਸੇ ਦੇ ਘਰੇ ਵਗ ਜਾਓ, ਪਸ਼ੂਆਂ ਦੇ ਦੇਖੋ ਕਿੰਨਾ ਸੋਹਣਾ ਇਹਨਾਂ ਨੇ ਡੰਗਰਾਂ ਦਾ ਰਹਿਣ ਵਾਸਤੇ ਬਣਾਇਆ ਹੋਇਆ ਬਸੇਰਾ। ਲੋਕਾਂ ਨੇ ਆਪਣੇ ਮੰਨ ਲੈ ਇਹੋ ਜਿਹੇ ਘਰ ਬਣਾਉਂਦੇ ਆ, ਡੰਗਰਾਂ ਨੂੰ ਬਾਅਦ ਚ ਕਹਿੰਦੇ ਆ ਵੀ ਚੱਲ ਇਹਨਾਂ ਨੂੰ ਬਾਅਦ ਚ ਪਾਵਾਂਗੇ। ਦੇਖੋ ਝੋਟੀਆਂ ਬਈ, ਅਗਲੇ ਤਾਂ ਮੋਰ ਬੋਲ ਰਹੇ ਨੇ, ਦੇਖੋ ਰੇ ਮੋਰ, ਆਹ ਮੋਰ ਬੋਲਦੇ ਨੇ ਬਾਈ ਉਰੇ। ਹਾਂ, ਇੱਥੇ ਹੀ ਨੇ ਮੋਰ। ਇੱਕ ਮੋਰ ਪਾਲਾਂਗੇ ਆਪਾਂ ਵੀ ਯਾਰ। ਆਓ ਬੈਠੇ ਹੋ ਜੱਗੇ, ਆਓ ਬੈਠੇ ਆ ਦੇ ਬਾਈ।
ਆ ਦੇਖ, ਆਓ, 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 ਆਓ। ਇਹੋ ਜਿਹੇ ਬਾਈ ਇਹਨਾਂ ਨੇ ਆ ਦੇਖੀ ਕੱਟੀਆਂ ਪਾਲੀਆਂ ਹੋਈਆਂ ਯਾਰ, ਟੋਬੇ ਬਣਾ ਰੱਖੇ ਨੇ ਆਪਦੇ ਘਰਾਂ 'ਚ। ਤੇ ਆ ਦੇਖ, ਇੰਨਾ ਸੋਹਣਾ ਪਸ਼ੂਆਂ ਦਾ ਬਣਾਇਆ ਹੋਇਆ, ਇੰਨਾ ਸੋਹਣਾ ਆਪਦਾ ਘਰ ਨਹੀਂ ਬਣਾਇਆ ਹੋਇਆ। ਇਹ ਕੱਟੀਆਂ ਦੇਖ ਕਿਵੇਂ ਤਿਆਰ ਕਰ ਰਹੇ ਨੇ। ਆਹ ਚੀਜ਼ ਹੈ ਬਾਈ ਹਰਿਆਣੇ 'ਚ, ਆਪਾਂ ਕਿੱਥੇ ਕੱਟੀਆਂ ਤਿਆਰ ਕਰਦੇ ਹਾਂ। ਹਜੇ 2 ਮਹੀਨੇ ਦੀ ਕੱਟੀ ਦੱਸਦਾ ਬਾਈ।
दूध देवै 23-24 किलो।
ਕਿੰਨਾ ਦੁੱਧ ਦਊਗੀ?
23-24 किलो।
ਅੱਛਾ। ਕੱਚੇ ਕਿੱਲੇ ਤੇ ਮੈਂਸ ਹੈ। 23-24 ਕਹਿੰਦੇ ਨੇ, ਚਲ 20 ਮੰਨ ਲਓ, ਕਿਉਂਕਿ ਵਿੱਚ ਲੋਕ ਬਹੁਤ ਟਿੱਚਰਾਂ ਕਰਦੇ ਨੇ। ਲੇਵਾ ਲੂਵਾ ਬਹੁਤ ਹੈ, ਥਣ ਥੁਣ ਬਹੁਤ ਅਸਲ ਲੱਗਿਆ ਹੋਇਆ। ਹਜੇ ਰਹਿੰਦੇ ਨੇ ਦਿਨ। ਆਹ ਦੇਖੋ ਬਾਈ, ਟੋਬੇ ਤੋਂ ਲਈ ਆ ਝੋਟੀ, ਉੱਥੇ ਚੇਪਾ ਮਾਰ ਰਹੇ ਆ। ਟੋਬੇ ਤੋਂ ਲਈ ਆ ਤੇ ਉੱਥੇ ਹੀ ਲੱਗੇ ਹੋਏ ਨੇ ਆਹ ਸਕੰਜੇ ਟੋਬਿਆਂ ਤੀ। ਹਰਿਆਣੇ 'ਚ ਆਹ ਨਿਸ਼ਾਨੀਆਂ ਨੇ ਤੇ ਉੱਥੋਂ ਲੈਣ ਲੱਗ ਰਹੇ ਆ। ਉੱਥੇ ਹੀ ਚੇਪਾ ਮਾਰ ਕੇ ਚੈੱਕ ਕਰਨਾ। ਗੱਭਣ ਝੋਟੀ ਆ, ਬਹੁਤ ਕੰਮ ਦੀ, ਛੋਟੇ ਛੋਟੇ ਸਿੰਗ ਦੀ, ਵਧੀਆ ਲੇਵੇ ਦੀ। ਤੇ ਬਈ ਝੋਟੀਆਂ ਲੈਣ ਵਾਸਤੇ ਨਾ ਬਹੁਤ ਕੁਛ ਕਰਨਾ ਪੈਂਦਾ, ਬਹੁਤ ਕੁਛ। ਉਰੇ ਹਰਿਆਣੇ 'ਚ ਬਹੁਤ ਪਾਪੜ ਵੇਲਣੇ ਪੈਂਦੇ ਨੇ। ਮੀਂਹ ਪੈ ਕੇ ਹਟਿਆ, ਇੱਧਰ ਮੀਂਹ ਆ, ਪਰਾਂ ਮੀਂਹ ਨਹੀਂ। ਤੇ ਅਰ ਉਰੇ ਇੱਕ ਹੋਰ ਪੰਗਾ, ਇੱਥੇ ਜੋੜ ਤੋਂ ਬਗੈਰ ਨਾ ਮੈਂਸ ਨਹੀਂ ਘਰੇ ਕਿਸੇ ਦੇ ਪਾਉਂਦੀ, ਦੁਪਹਿਰੇ ਊਂ ਗੇਟ ਲੱਗੇ ਹੁੰਦੇ ਨੇ। ਆਹ ਦੇਖ, ਝੋਟੀ ਲਈ ਆ, ਬਾਹਲੀ ਅਸਲ ਆ। ਦੇਖ ਝੋਟੀ ਆ ਛੋਟੇ ਛੋਟੇ ਸਿੰਗ ਦੀ, ਜੇ ਵੜ ਜੇ ਅੰਦਰ ਤਾਂ ਦੇਖ।